ਦਸਾਂ ਪਾਤਸ਼ਾਹੀਆਂ ਦੀ ਆਤਮਿਕ ਸਰੂਪ, ਜਗਤ ਦੇ ਵਾਲੀ, ਹਲਤ ਪਲਤ ਕੇ ਰਾਖੇ ਸ਼ਬਦ ਅਵਤਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਮੈਂ ਹਰ ਬਿਨ ਟੇਕ ਤਰ ਅਵਰ ਨਾ ਕੋਈ, ਤੂੰ ਕਰਤੇ ਰਾਖ ਮੈਂ ਨਿਮਾਣੀ ਜੀ। ਹੇ ਪਾਤਸ਼ਾਹ, ਤੁਹਾਡੇ ਤੋਂ ਬਿਨਾਂ ਸਾਡਾ ਕੋਈ ਆਸਰਾ ਨਹੀਂ, ਤੁਹਾਡੇ ਤੋਂ ਬਿਨਾਂ ਸਾਡਾ ਕੋਈ ਰਾਖਾ ਨਹੀਂ। ਅਸੀਂ ਨਿਮਾਣੇ ਹਾਂ ਤੇ ਤੁਸੀਂ ਸਾਨੂੰ ਮਾਣ ਦੇਣ ਵਾਲੇ ਹੋ। ਜਿਨ੍ਹਾਂ ਜਿਨ੍ਹਾਂ ਨੇ ਨਿਮਾਣੇ ਬਣ ਕੇ ਗੁਰੂ ਘਰ ਦੀ ਸੇਵਾ ਕੀਤੀ ਹੈ, ਗੁਰੂ ਪਾਤਸ਼ਾਹ ਨੇ ਉਹਨਾਂ ਦਾ ਮਾਣ ਰੱਖਿਆ ਹੈ। ਨਿਮਾਣਿਆਂ ਦੇ ਮਾਣ ਨੇ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਨੇ, ਆਸਰਿਆਂ ਦੇ ਆਸਰੇ ਨੇ, ਨਿਗਤਿਆਂ ਦੀ ਗਤ ਨੇ, ਨਿਪੱਤਿਆਂ ਦੀ ਪੱਤ ਨੇ, ਨਿਥਾਵਿਆਂ ਦੀ ਥਾਵ ਨੇ। ਤਾਂ ਕਰਕੇ ਮਹਾਰਾਜ ਜੀ ਕਹਿੰਦੇ ਨੇ, ਗੁਰੂ ਚਰਨਾਂ ਵਿੱਚ ਆਉਣ ਲੱਗਿਆਂ ਨਿਮਰਤਾ ਧਾਰ ਕੇ ਆਈਏ, ਗਰੀਬੀ ਧਾਰ ਕੇ ਆਈਏ। ਜਿਵੇਂ ਜੋੜੇ ਤਾਰ ਕੇ ਬਾਹਰ ਆਉਂਦੇ ਆ ਨਾ, ਉੱਥੇ ਹੀ ਆਪਣਾ ਮਾਣ, ਉੱਥੇ ਹੀ ਅਭਿਮਾਨ, ਉੱਥੇ ਜਾਤ, ਉੱਥੇ ਅਹੁਦੇ, ਉੱਥੇ ਜ਼ਮੀਨਾਂ, ਉੱਥੇ ਜਾਇਦਾਦਾਂ, ਉੱਥੇ ਕਾਰੋਬਾਰ ਨੂੰ ਛੱਡ ਕੇ ਆ ਜਾਈਏ। ਗਰੀਬ ਬਣ ਕੇ ਆਈਏ, ਨਿਮਾਣੇ ਬਣ ਕੇ ਆਈਏ। ਤੇ ਜਦੋਂ ਕੋਈ ਗਰੀਬੀ ਧਾਰਨ ਕਰਕੇ ਗੁਰੂ ਚਰਨਾਂ ਵਿੱਚ ਆਉਂਦਾ ਹੈ, ਮਾਣ ਸਤਿਕਾਰ ਮਿਲਦਾ ਗੁਰਮੁਖੋ ਉਹਨਾਂ ਨੂੰ ਹੈ। ਹਰ ਜੀਉ ਨਿਮਾਣਿਆ ਤੂੰ ਮਾਣ। ਪਾਤਸ਼ਾਹ ਨਿਮਾਣਿਆਂ ਦੇ ਮਾਣ ਨੇ, ਪਰ ਜਦੋਂ ਕੋਈ ਨਿਮਾਣਾ ਬਣ ਕੇ ਆਉਂਦਾ ਹੈ, ਇਹ ਦਾਤ ਮਿਲਦੀ ਉਹਨੂੰ ਹੈ, ਤਰੁੱਠਦੇ ਉਹਦੇ ਤੇ ਨੇ, ਖੁਸ਼ ਉੱਤੇ ਹੁੰਦੇ ਹੈ। ਨਿਮਾਣੇ ਮਾਣ ਕਰਹਿ ਤੁਧ ਭਾਵੈ। ਗੁਰੂ ਸਾਹਿਬ ਜੀ ਕਹਿੰਦੇ ਨੇ, ਚੰਗੇ ਉਹ ਲੱਗਦੇ ਨੇ ਜਿਹੜੇ ਨਿਮਾਣੇ ਬਣ ਕੇ ਰਹਿਣ, ਨਿਮਰਤਾ ਦੇ ਵਿੱਚ ਰਹਿਣ। ਕਿਉਂਕਿ ਬਾਂਸ ਤੇ ਗੰਨੇ ਦੀਆਂ ਪੋਰੀਆਂ ਇੱਕੋ ਜਿਹੀਆਂ ਹੁੰਦੀਆਂ ਨੇ। ਬਾਂਸ ਦਾ ਰੰਗ ਰੂਪ ਗੰਨੇ ਵਰਗਾ ਹੀ ਹੁੰਦਾ ਹੈ, ਉਹਦੇ ਪੱਤੇ ਵੀ ਗੰਨੇ ਵਰਗੇ ਹੁੰਦੇ ਆ, ਪਰ ਗੰਨਾ ਸਭਨਾਂ ਨੂੰ ਚੰਗਾ ਲੱਗਦਾ ਹੈ। ਭਾਵੇਂ ਕੋਈ ਬਜ਼ੁਰਗ ਹੋਵੇ, ਭਾਵੇਂ ਨੌਜਵਾਨ ਹੋਵੇ, ਭਾਵੇਂ ਕੋਈ ਬੱਚਾ ਹੋਵੇ, ਗੰਨਾ ਹਰੇਕ ਨੂੰ ਚੰਗਾ ਲੱਗਦਾ ਹੈ। ਕਿਉਂਕਿ ਗੰਨੇ ਵਿੱਚ ਨਿਰਮਾਣਤਾ ਹੈ, ਗੰਨੇ ਵਿੱਚ ਮਠਿਆਸ ਹੈ।
ਨਿਰਮਾਣਤਾ, ਮਿਠਾਸ, ਗਰੀਬੀ ਜਿਹੜੀ ਹੈ, ਇਹੋ ਹੀ ਚੰਗੀ ਲੱਗਦੀ ਹੈ। ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਸਭ ਤੋਂ ਚੰਗੇ ਉੱਤਮ ਗੁਣ ਨੇ, ਪਾਤਸ਼ਾਹ ਕਹਿੰਦੇ, ਮਿਠਾਸ ਦੇ ਵਿੱਚ, ਨਿਮਰਤਾ ਦੇ ਵਿੱਚ। ਘਰਾਂ 'ਚ ਪਸ਼ੂ ਰੱਖੇ ਹੋਏ ਨੇ, ਪਸ਼ੂ ਵੀ ਪਿਆਰ ਦੀ ਬੋਲੀ ਸਮਝਦੇ ਨੇ। ਪਸ਼ੂਆਂ ਨਾਲ ਤੁਸੀਂ ਪਿਆਰ ਨਾਲ ਵਰਤਾਅ ਕਰੋਗੇ ਤੇ ਪਸ਼ੂ ਤੁਹਾਡੀ ਗੱਲ ਸਮਝਣਗੇ। ਘਰ 'ਚ ਪਾਲਤੂ ਜਾਨਵਰ ਜਿਹੜੇ ਪਾਲੇ ਨੇ ਨਾ, ਕਿਸੇ ਨੇ ਕੁੱਤਾ ਪਾਲਿਆ, ਕਿਸੇ ਨੇ ਬਿੱਲੀ ਪਾਲੀ, ਕਿਸੇ ਨੇ ਕੋਈ ਪੰਛੀ ਪਾਲਿਆ ਹੈ। ਆਪਾਂ ਜਿਵੇਂ ਦਾ ਵਿਹਾਰ ਉਹਨਾਂ ਨਾਲ ਕਰਾਂਗੇ, ਉਹ ਸਮਝਦੇ ਨੇ ਸਾਡੀ ਗੱਲ ਨੂੰ ਵੀ ਮਾਲਕ ਗੁੱਸੇ ਵਿੱਚ ਹੈ ਜਾਂ ਪਿਆਰ ਦੇ ਵਿੱਚ ਹੈ, ਉਹ ਸਮਝਦੇ ਹੈ। ਤੇ ਗੁਰੂ ਸਾਹਿਬ ਜੀ ਕਹਿੰਦੇ ਸਭ ਤੋਂ ਵੱਡੇ ਗੁਣ ਨਿਰਮਾਣਤਾ ਦੇ ਵਿੱਚ ਨੇ, ਮਿਠਾਸ ਦੇ ਵਿੱਚ ਨੇ। ਮਾਣ ਹੁੰਦਿਆਂ ਵੀ ਨਿਮਾਣੇ ਬਣ ਕੇ ਰਹਿਣਾ, ਇਹ ਕੰਮ ਸਾਧੂਆਂ ਦਾ। ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਕਥਨ ਕਰਦੇ ਨੇ, ਨਿਮਾਣਿਆ ਮਾਨ ਕਰਹਿ ਤੁਧ ਭਾਵੈ। ਪਾਤਸ਼ਾਹ, ਤੈਨੂੰ ਨਿਮਾਣੇ ਚੰਗੇ ਲੱਗਦੇ ਨੇ ਤੇ ਤੂੰ ਉਹਨਾਂ ਦਾ ਮਾਣ ਹੈ। ਹੋਰ ਕੇਤੀ ਝਕ ਝਕ ਆਵੈ ਜਾਵੈ। ਗੁਰੂ ਸਾਹਿਬ ਜੀ ਦੀ ਰਜ਼ਾ ਤੋਂ ਲਾਂਭੇ ਹੋ ਕੇ, ਗੁਰੂ ਸਾਹਿਬ ਜੀ ਦੀ ਸਿੱਖਿਆ ਤੋਂ ਲਾਂਭੇ ਹੋ ਕੇ ਜਿਹੜੀ ਲੁਕਾਈ ਜਿਉਂਦੀ ਹੈ, ਮਹਾਰਾਜ ਜੀ ਕਹਿੰਦੇ ਮਰ ਮਰ ਕੇ ਜੰਮਦੇ ਨੇ ਤੇ ਜੰਮ ਜੰਮ ਕੇ ਮਰਦੇ ਨੇ। ਹੋਰ ਕੇਤੀ ਝਕ ਝਕ ਆਵੈ ਜਾਵੈ, ਉਹ ਜੰਮਣ ਮਰਨ ਦੇ ਗੇੜ 'ਚ ਪਏ ਰਹਿੰਦੇ ਆ। ਜਿਨ ਕਾ ਪੱਖ ਕਰਹਿ ਤੂੰ ਸੁਆਮੀ, ਤਿਨ ਕੀ ਊਪਰ ਗੱਲ ਤੁਧ ਆਣੀ ਹੈ। ਤੇ ਜਿਨ੍ਹਾਂ ਦਾ ਪੱਖ ਗੁਰੂ ਕਰੇ, ਜਿਨ੍ਹਾਂ ਦੀ ਹਾਮੀ ਗੁਰੂ ਭਰਦਾ ਹੈ, ਜਿਨ੍ਹਾਂ ਦੇ ਵੱਲ ਗੁਰੂ ਖੜ੍ਹ ਜਾਂਦਾ ਹੈ, ਪਾਤਸ਼ਾਹ ਕਹਿੰਦੇ ਉਹਨਾਂ ਦੀ ਗੱਲ ਮੰਨੀ ਜਾਂਦੀ ਹੈ। ਉਹ ਮਾਣ ਸਤਿਕਾਰ ਪਾਉਂਦੇ ਨੇ, ਉਹਨਾਂ ਦੀ ਗੱਲ ਹਰੇਕ ਥਾਂ ਤੇ ਮੰਨੀ ਜਾਂਦੀ ਹੈ, ਪ੍ਰਮਾਣਿਤ ਹੁੰਦੀ ਹੈ। ਮਹਾਰਾਜ ਜੀ ਕਿਹਨਾਂ ਦੀ? ਜਿਨ੍ਹਾਂ ਦੀ ਹਾਮੀ ਗੁਰੂ ਭਰਦਾ ਹੈ। ਹਰ ਹਰ ਨਾਮ ਜਿਨੀ ਸਦਾ ਧਿਆਇਆ, ਜਿਨ੍ਹਾਂ ਨੇ ਸਦਾ ਹੀ ਇੱਕ ਵਾਹਿਗੁਰੂ ਦੇ ਨਾਮ ਨੂੰ ਧਿਆਇਆ ਹੈ, ਸਿਮਰਿਆ ਹੈ, ਜਿਨ੍ਹਾਂ ਨੇ ਭਰੋਸਾ ਰੱਖਿਆ ਹੈ। ਤਿਨੀ ਗੁਰ ਪ੍ਰਸਾਦ ਪਰਮ ਪਦ ਪਾਇਆ। ਗੁਰੂ ਕਿਰਪਾ ਦੇ ਨਾਲ ਮਹਾਰਾਜ ਜੀ ਕਹਿੰਦੇ ਨੇ, ਉਹਨਾਂ ਨੂੰ ਸਭ ਤੋਂ ਉੱਚਾ ਅਹੁਦਾ ਮਿਲਦਾ ਹੈ, ਆਤਮਿਕ ਅਡੋਲਤਾ ਪ੍ਰਾਪਤ ਹੁੰਦੀ ਹੈ। ਸਭ ਤੋਂ ਵੱਡਾ ਦਰਜਾ ਜਿਹੜਾ ਹੈ ਅੰਤਰ ਆਤਮਾ ਦੇ ਟਿਕਾਊ ਵਾਲਾ, ਇਹ ਪ੍ਰਾਪਤ ਹੀ ਉਹਨਾਂ ਨੂੰ ਹੁੰਦਾ ਹੈ। ਜਿਨ ਹਰ ਸੇਵਿਆ ਤਿਨ ਸੁਖ ਪਾਇਆ, ਬਿਨ ਸੇਵਾ ਪਛੋਤਾਣੀ ਹੈ।
ਜਿਨ੍ਹਾਂ ਨੇ ਗੁਰੂ ਨੂੰ ਸਿਮਰਿਆ ਹੈ, ਜਿਨ੍ਹਾਂ ਨੇ ਗੁਰੂ ਦੀ ਸੇਵਾ ਕੀਤੀ ਹੈ। ਮਹਾਰਾਜ ਜੀ ਕਹਿੰਦੇ ਸੁੱਖ ਮਿਲੇ ਉਹਨਾਂ ਨੂੰ ਹੈ। ਸਤਿਗੁਰੂ ਦੀ ਸੇਵਾ ਤੋਂ ਬਿਨਾਂ ਸੁੱਖ ਕਿਸੇ ਨੂੰ ਨਹੀਂ ਮਿਲਿਆ। ਜਿਨ ਹਰ ਸੇਵਿਆ ਤਿਨ ਸੁਖ ਪਾਇਆ, ਬਿਨ ਸੇਵਾ ਪਛੁਤਾਣੀ ਹੈ। ਗੁਰੂ ਚਰਨਾਂ ਵਿੱਚ ਹਾਜ਼ਰੀ ਲਵਾਉਣੀ ਆ, ਗੁਰੂ ਚਰਨਾਂ ਜੁੜ ਕੇ ਬੈਠੇ ਹੋ ਗੁਰਮੁਖੋ, ਇਹ ਗੁਰੂ ਸਾਹਿਬ ਦੀ ਸਭ ਤੋਂ ਵੱਡੀ ਸੇਵਾ ਹੈ। ਗੁਰੂ ਦੇ ਬਚਨਾਂ ਨਾਲ ਸਾਂਝ ਪਾਉਣੀ। ਕਈ ਵਾਰ ਇੱਦਾਂ ਹੁੰਦਾ ਨਾ, ਘਰ ਦੇ ਵਿੱਚ ਕੋਈ ਸਾਕ ਸੰਬੰਧੀ ਆਪਣੀ ਆ ਜਾਵੇ, ਉਹਨੂੰ ਚੰਗਾ ਭੋਜਨ ਤਿਆਰ ਕਰਕੇ ਦਿਓ, ਛਕਾਓ ਚੰਗਾ ਭੋਜਨ, ਚੰਗਾ ਬਿਸਤਰਾ ਦਿਓ ਉਹਨੂੰ, ਏਸੀ ਵਾਲਾ ਰੂਮ ਦੇ ਦਿਓ ਉਹਨੂੰ, ਉਹਦੀ ਚੰਗੀ ਜੀ ਆਇਆਂ ਜੀ ਭਗਤ ਕਰੋ ਉਹਦੀ ਆਇਆਂ, ਪਰ ਉਹਦੇ ਕੋਲ ਬੈਠੋ ਨਾ, ਉਹਦੀ ਗੱਲ ਨਾ ਸੁਣੋ, ਉਹਦੇ ਨਾਲ ਕੋਈ ਗੱਲ ਨਾ ਕਰੋ। ਉਹ ਸਾਕ ਸੰਬੰਧੀ ਦੁਬਾਰਾ ਘਰ ਨਹੀਂ ਆਉਂਦਾ। ਉਹ ਕਹਿੰਦੇ ਨਿਰਾਦਰ ਕੀਤਾ ਮੇਰਾ ਇਹਨਾਂ ਨੇ। ਤੇਰੇ 36 ਪ੍ਰਕਾਰ ਦੇ ਬਣਾਏ ਭੋਜਨ ਫਿੱਕੇ ਪੈ ਜਾਣੇ ਹੈ, ਏਸੀ ਰੂਮ ਤੇਰਾ ਫਿੱਕਾ ਪੈ ਜਾਣਾ ਹੈ, ਚੰਗਾ ਬਿਸਤਰਾ ਫਿੱਕਾ ਪੈ ਜਾਣਾ, ਜੇ ਉਹਦੇ ਕੋਲ ਬੈਠੇ ਨਹੀਂ, ਉਹਦੇ ਨਾਲ ਕੋਈ ਵਿਚਾਰ ਸਾਂਝੀ ਨਾ ਕੀਤੀ ਤਾਂ। ਆਪਾਂ ਕਿਸੇ ਦੇ ਘਰ ਜਾਈਏ ਤੇ ਆਪਣੇ ਨਾਲ ਵੀ ਇੱਦਾਂ ਹੀ ਹੈ। ਗੁਰੂ ਦੀ ਸਭ ਤੋਂ ਵੱਡੀ ਸੇਵਾ ਗੁਰੂ ਦੇ ਵਿਚਾਰ ਨਾਲ ਸਾਂਝ ਪਾਉਣੀ ਹੈ, ਪਾਤਸ਼ਾਹ ਦੇ ਵਿਚਾਰਾਂ ਦੇ ਨਾਲ, ਗੁਰਮਤਿ ਦੇ ਨਾਲ। ਤੇ ਜਿਹੜੇ ਵਿਚਾਰਾਂ ਨਾਲ ਸਾਂਝ ਪਾਉਂਦੇ ਨੇ, ਸਭ ਤੋਂ ਵੱਡੀ ਸੇਵਾ ਕਮਾ ਉਹ ਲੈਂਦੇ ਨੇ। ਜੇ ਗੁਰੂ ਨਾਨਕ ਮਹਾਰਾਜ ਦੇ ਵਿਚਾਰਾਂ ਦੇ ਨਾਲ ਬਾਬਾ ਲਹਿਣਾ ਜੀ ਨੇ ਸਾਂਝ ਪਾਈ, ਉਹਨਾਂ ਨੇ ਸਾਂਝ ਪਾ ਕੇ ਸੇਵਾ ਕੀਤੀ। ਗੁਰੂ ਨਾਨਕ ਮਹਾਰਾਜ ਦੇ ਘਰ 'ਚ ਦੋ ਸਪੁੱਤ ਸੀ, ਬਾਬਾ ਸ਼੍ਰੀ ਚੰਦ ਤੇ ਲਖਮੀ ਦਾਸ। ਉਹ ਵਿਚਾਰਾਂ ਕਰਕੇ ਗੁਰੂ ਨਾਨਕ ਮਹਾਰਾਜ ਤੋਂ ਵੱਖਰੇ ਰਹਿੰਦੇ ਸੀ, ਮੁਨਕਰ ਸੀ ਵਿਚਾਰਧਾਰਾ ਤੋਂ ਗੁਰੂ ਨਾਨਕ ਮਹਾਰਾਜ ਦੀ। ਪਰ ਦੂਰ ਦੁਰਾਡਿਓਂ ਚੱਲ ਕੇ ਆਏ ਬਾਬਾ ਲਹਿਣਾ ਜੀ ਨੇ ਵਿਚਾਰਾਂ ਨਾਲ ਸਾਂਝ ਪਾ ਲਈ, ਤੇ ਜਿਹਨੇ ਵਿਚਾਰਾਂ ਨਾਲ ਸਾਂਝ ਪਾਈ, ਗੁਰੂ ਨੂੰ ਲੱਗੇ ਪਿਆਰਾ ਉਹ। ਫਿਰ ਮਹਾਰਾਜ ਨੇ ਉਹ ਤੋਂ ਕੁਛ ਲੁਕੋ ਕੇ ਨਹੀਂ ਰੱਖਿਆ, ਸਭ ਕੁਝ ਹੀ ਉਹਨੂੰ ਸੌਂਪਤਾ, ਸਭ ਕੁਝ ਹੀ ਉਹਨੂੰ ਦਿੱਤਾ, ਉਹਨੂੰ ਆਪਣਾ ਅੰਗ ਬਣਾ ਲਿਆ ਗੁਰੂ ਅੰਗਦ ਦੇਵ ਮਹਾਰਾਜ ਜੀ। ਕਮਲ ਦਾ ਫੁੱਲ ਪਾਣੀ ਵਿੱਚ ਚਿੱਕੜ ਦੇ ਵਿੱਚ ਹੁੰਦਾ ਹੈ ਤੇ ਚਿੱਕੜ ਦੇ ਵਿੱਚ ਹੀ ਡੱਡੂ ਰਹਿੰਦਾ ਹੈ, ਚਿੱਕੜ ਦੇ ਵਿੱਚ ਹੀ ਕਮਲ ਦਾ ਫੁੱਲ ਹੁੰਦਾ ਹੈ। ਭਾਗਾਂ ਵਾਲੇ ਭੰਵਰੇ ਆਉਂਦੇ ਨੇ, ਦੂਰ ਦੁਰਾਡਿਓਂ ਉੱਡ ਕੇ ਆਉਂਦੇ ਨੇ, ਉਹ ਕਮਲ ਦੇ ਫੁੱਲ 'ਚੋਂ ਸੁਗੰਧੀ ਰਸ ਮਾਣਦੇ ਨੇ। ਡੱਡੂ ਰਹਿੰਦਾ ਉਸੇ ਪਾਣੀ ਵਿੱਚ ਹੈ, ਕਮਲ ਦੇ ਫੁੱਲ ਦੇ ਨੇੜੇ ਰਹਿੰਦਾ ਹੈ, ਪਰ ਸਾਰੀ ਉਮਰ ਡੱਡੂ ਜਾਲਾ ਹੀ ਖਾਂਦਾ ਰਹਿੰਦਾ ਹੈ, ਕੀੜੇ ਮਕੌੜੇ ਖਾਂਦਾ ਰਹਿੰਦਾ ਹੈ, ਕਮਲ ਦੇ ਫੁੱਲ ਦੀ ਸਾਰ ਨਹੀਂ ਲੈਂਦਾ।
ਕਿਉਂਕਿ ਉਹਦੀ ਖੁਰਾਕ ਕੀੜੇ ਮਕੌੜੇ ਤੇ ਜਾਲਾ ਬਣ ਜਾਂਦੀ ਹੈ। ਕਮਲ ਦੇ ਫੁੱਲ ਦੀ ਸਾਰ ਕਿਹਨੇ ਲਈ? ਜਿਹਦੀ ਖੁਰਾਕ ਸੀ ਮਠਿਆਸ, ਰਸ, ਸੁਗੰਧੀ, ਉਹ ਦੂਰੋਂ ਆ ਕੇ ਵੀ ਸੁਗੰਧੀ ਲੈ ਗਈ, ਦੂਰੋਂ ਆ ਕੇ ਵੀ ਰਸ ਲੈ ਗਈ। ਜਿਨ੍ਹਾਂ ਦੀ ਖੁਰਾਕ ਬਾਣੀ ਤੇ ਸਿਮਰਨ ਬਣ ਜਾਂਦਾ ਹੈ, ਉਹ ਗੁਰਮੁਖੋ ਗੁਰੂ ਕੋਲੋਂ ਝੋਲੀਆਂ ਭਰਵਾ ਕੇ ਜਾਂਦੇ ਹੈ। ਤੇ ਜਦੋਂ ਸਾਡੀ ਖੁਰਾਕ ਹੀ ਦੁਨਿਆਵੀ ਪਦਾਰਥ ਨੇ, ਸਾਡੀ ਖੁਰਾਕ ਹੀ ਵਿਸ਼ੇ ਤੇ ਵਿਕਾਰ ਨੇ, ਉਹ ਡੱਡੂ ਵਾਲਾ ਹਾਲ ਹੋ ਜਾਂਦਾ ਹੈ। ਰਹਿੰਦਾ ਪਾਣੀ ਦੇ ਵਿੱਚ ਹੀ, ਪਰ ਕਮਲ ਦੇ ਫੁੱਲ ਦੀ ਸਾਰ ਨਹੀਂ ਜਾਣਦਾ। ਉਹਨੂੰ ਪਤਾ ਹੀ ਨਹੀਂ ਲੱਗਦਾ ਵੀ ਰਸ ਕੀ ਹੈ, ਮਿਠਾਸ ਕੀ ਹੈ, ਸੁਗੰਧੀ ਕੀ ਹੈ। ਤਾਂ ਕਰਕੇ ਗੁਰੂ ਦੀ ਸਭ ਤੋਂ ਵੱਡੀ ਸੇਵਾ ਗੁਰਮੁਖੋ ਹੈ, ਜੇ ਕੋਈ ਗੁਰੂ ਦੇ ਬਚਨਾਂ ਨਾਲ ਸਾਂਝ ਪਾਉਂਦਾ ਹੈ, ਗੁਰੂ ਚਰਨਾਂ ਵਿੱਚ ਹਾਜ਼ਰੀ ਲਵਾ ਕੇ। ਜੇ ਗੁਰੂ ਕਲਗੀਧਰ ਮਹਾਰਾਜ ਨੇ ਕਿਹਾ ਵੀ ਸਿੱਖਾ, ਜੇ ਮੇਰੇ ਨਾਲ ਗੱਲ ਕਰਨੀ ਹੈ ਤੇ ਬਾਣੀ ਪੜ੍ਹ ਲਈਂ। ਆਤਮਾ ਮੇਰੀ ਗ੍ਰੰਥ ਵਿੱਚ, ਸਰੀਰ ਮੇਰਾ ਪੰਥ ਵਿੱਚ। ਜੇ ਮੇਰੀ ਆਤਮਾ ਨਾਲ ਗੱਲਾਂ ਕਰਨੀਆਂ ਹੋਣ ਤੇ ਬਾਣੀ ਪੜ੍ਹੀਂ, ਬਾਣੀ ਦੀ ਵਿਚਾਰ ਕਰੀਂ, ਇਹ ਤੇਰੀਆਂ ਮੇਰੇ ਨਾਲ ਗੱਲਾਂ ਹੋਣਗੀਆਂ। ਤੇ ਜੀ ਕਰੇ ਮੈਨੂੰ ਵੇਖਣ ਦਾ, ਮੇਰੇ ਦਰਸ਼ਨ ਕਰਨ ਦਾ, ਪਾਤਸ਼ਾਹ ਕਹਿੰਦੇ ਪੰਥ ਨੂੰ ਵੇਖੀਂ, ਪੰਥ ਵਿੱਚ ਮੈਂ ਹੋਵਾਂਗਾ। ਤਾਂ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਨਾ ਵੀ ਖਾਲਸੇ ਮੈਂ ਹੂੰ ਕਰੋ ਨਿਵਾਸ, ਮੇਰਾ ਨਿਵਾਸ ਖਾਲਸੇ ਦੇ ਵਿੱਚ, ਮਹਾਰਾਜ ਨੇ ਕਿਹਾ। ਰਹੋ ਵਿਚਾਰ ਸੁਖਮਨੀ ਸਾਹਿਬ ਜੀ ਦੀ। ਦੂਸਰੀ ਅਸ਼ਟਪਦੀ ਦੀਆਂ ਆਪਾਂ ਸੱਤ ਪੌੜੀਆਂ ਸਰਵਣ ਕਰ ਚੁੱਕੇ, ਅੱਠਵੀਂ ਪੌੜੀ, ਦੂਸਰੀ ਅਸ਼ਟਪਦੀ ਦੀ ਆਖਰੀ ਪੌੜੀ ਜਿਹੜੀ ਹੈ, ਪਾਰਜਾਤ ਹਰ ਕੋ ਨਾਮ। ਸਵਰਗਾਂ ਦੇ ਵਿੱਚ ਪੰਜ ਰੁੱਖ ਮੰਨੇ ਗਏ ਹੈ ਵੀ ਪੰਜ ਰੁੱਖ ਨੇ ਸਵਰਗਾਂ ਦੇ ਵਿੱਚ, ਜਿਹੜੀਆਂ ਮਨ ਦੀਆਂ ਭਾਵਨਾ ਪੂਰੀਆਂ ਕਰਦੇ ਨੇ। ਇਹ ਹਿੰਦੂ ਧਰਮ ਗ੍ਰੰਥਾਂ ਅਨੁਸਾਰ ਹੈ ਜੀ। ਉਹਨਾਂ ਨੇ ਕਾਮਧੇਨ ਗਊ ਵੀ ਮੰਨੀ ਹੈ ਵੀ ਇਹ ਕਾਮਧੇਨ ਗਊ ਹੈ ਜਿਹੜੀ ਕਾਮਨਾ ਪੂਰੀ ਕਰਦੀ ਹੈ। ਇੱਕ ਪਾਰਜਾਤ ਰੁੱਖ ਹੈ ਜਿਹੜਾ ਮਨ ਦੀਆਂ ਭਾਵਨਾ ਪੂਰੀਆਂ ਕਰਦਾ ਹੈ, ਮਨ ਕਾਮਨਾ ਪੂਰੀਆਂ ਕਰਦਾ ਹੈ। ਇਹ ਹਿੰਦੂ ਵੇਦ ਗ੍ਰੰਥਾਂ ਮੁਤਾਬਕ ਹੈ ਜੀ। ਉਹਦੇ ਕਰਕੇ ਫਿਰ ਲੋਕ ਇੱਕ ਇੱਛਾ ਰੱਖ ਕੇ ਮਨ ਦੇ ਵਿੱਚ ਭਗਵਾਨ ਦੀ, ਪਰਮਾਤਮਾ ਦੀ ਆਰਾਧਨਾ ਕਰਦੇ ਨੇ ਵੀ ਸਾਡੀ ਗਊ ਮਾਤਾ ਮਨ ਦੀ ਕਾਮਨਾ ਪੂਰੀ ਕਰੇ, ਇੱਛਾ ਰੱਖ ਕੇ। ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਤੇਰੇ ਭਗਤਾਂ ਵਾਸਤੇ, ਤੇਰੇ ਸਿੱਖਾਂ ਵਾਸਤੇ, ਤੇਰੇ ਸੇਵਕਾਂ ਵਾਸਤੇ ਸੱਚੇ ਪਾਤਸ਼ਾਹ ਤੇਰਾ ਨਾਮ ਹੀ ਕਾਮਧੇਨ ਹੈ, ਤੇਰਾ ਨਾਮ ਹੀ ਪਾਰਜਾਤ ਰੁੱਖ ਹੈ।
ਭਗਤਾਂ ਵਾਸਤੇ, ਕਿਉਂਕਿ ਆਪਾਂ ਗੁਰਬਾਣੀ 'ਚ ਕਈ ਵਾਰ ਪੜ੍ਹੀ ਹੈ ਵੀ ਮਹਾਰਾਜ ਨੇ ਇੱਕ ਪ੍ਰਮਾਤਮਾ ਦੀ ਗੱਲ ਕੀਤੀ ਹੈ, ਇੱਕ ਓੰਕਾਰ ਤਾਂ ਸ਼ੁਰੂ ਕੀਤਾ। ਓਮ ਤਾਂ ਪਹਿਲਾਂ ਵੀ ਸੀ, ਓਮ ਨੂੰ ਮਹਾਰਾਜ ਨੇ ਇੱਕ ਓੰਕਾਰ ਬਣਾਤਾ। ਵੀ ਕਿਸੇ ਨੇ ਕਿਹਾ ਭਗਵਾਨ ਇੰਨੇ ਨੇ, ਰੱਬ ਇੰਨੇ ਨੇ, ਮਹਾਰਾਜ ਜੀ ਨੇ ਇੱਕ ਨਾਲ ਲਾਤਾ, ਕਹਿੰਦੇ ਇੱਕ ਓੰਕਾਰ ਹੈ, ਇੱਕੋ ਦੁਨੀਆ ਦਾ ਮਾਲਕ ਹੈ। ਉਹਦਾ ਨਾਮ ਹੀ ਭਗਤਾਂ ਵਾਸਤੇ ਪਾਰਜਾਤ ਹੈ, ਉਹਦਾ ਨਾਮ ਹੀ ਕਾਮਧੇਨੁ ਗਊ ਹੈ। ਸਾਰੀਆਂ ਇੱਛਾ ਪੂਰੀਆਂ ਕਰਨ ਵਾਲਾ ਇੱਕ ਭਗਵਾਨ ਦਾ, ਪਰਮਾਤਮਾ ਦਾ ਨਾਮ ਹੈ। ਪਾਰਜਾਤ ਇਹੋ ਹਰ ਕੋ ਨਾਮ। ਹਰੀ ਦਾ ਨਾਮ, ਪਰਮਾਤਮਾ ਦਾ ਨਾਮ ਹੀ ਸਾਰੀਆਂ ਇੱਛਾ ਪੂਰੀਆਂ ਕਰਨ ਵਾਲਾ ਹੈ। ਕਾਮਧੇਨ ਹਰ ਹਰ ਗੁਣ ਗਾਮ। ਹੁਣ ਕਾਮਧੇਨੁ ਗਊ ਦੀ ਗੱਲ ਕੀਤੀ ਮਹਾਰਾਜ ਨੇ ਵੀ ਤੇਰਾ ਨਾਮ ਹੀ ਤੇਰੇ ਭਗਤਾਂ ਵਾਸਤੇ, ਸਿੱਖਾਂ ਵਾਸਤੇ ਕਾਮਧੇਨੁ ਗਊ ਹੈ। ਤੇਰੇ ਭਗਤਾਂ ਨੂੰ, ਜਿਨ੍ਹਾਂ ਨੂੰ ਤੇਰੇ ਤੇ ਭਰੋਸਾ ਹੈ, ਉਹਨੂੰ ਕਿਸੇ ਵੱਖਰੀ ਗਾਂ ਦਾ, ਕਿਸੇ ਵੱਖਰੇ ਰੁੱਖ ਦੀ ਪੂਜਾ ਕਰਨ ਦੀ, ਸਿਮਰਨ ਕਰਨ ਦੀ ਲੋੜ ਨਹੀਂ। ਤੇਰਾ ਹੀ ਨਾਮ ਜਪਦੇ ਨੇ, ਤੇਰੇ ਨਾਲ ਜੁੜੇ ਨੇ ਤੇ ਤੇਰੇ ਨਾਮ ਦੇ ਵਿੱਚੋਂ ਦਾਤਾਂ ਮਿਲਣੀਆਂ ਨੇ। ਜਿਵੇਂ ਹੈ ਤੇ ਦਰਖਤ ਹੀ ਹੁੰਦਾ ਨਾ, ਦਰਖਤ ਨੂੰ ਪੱਤੇ ਵੀ ਹੁੰਦੇ ਨੇ, ਟਾਹਣੀਆਂ ਵੀ ਹੁੰਦੀਆਂ ਨੇ, ਛਾਂ ਵੀ ਹੁੰਦੀ ਤੇ ਫਲ ਵੀ ਲੱਗਿਆ ਹੁੰਦਾ ਹੈ। ਤੇ ਕੋਈ ਜਾ ਕੇ ਇਕੱਲੀ ਇਕੱਲੀ ਚੀਜ਼ ਮੰਗੇ, ਪੱਤੇ ਦੇ ਦਿਓ ਜੀ, ਕੋਈ ਆ ਕੇ ਕਹੇ ਮੈਨੂੰ ਟਾਹਣ ਦੇ ਦਿਓ ਜੀ, ਕੋਈ ਕਹੇ ਮੈਨੂੰ ਇਹਦਾ ਫਲ ਦੇ ਦਿਓ ਜੀ, ਕੋਈ ਕਹੇ ਮੈਨੂੰ ਛਾਂ ਦੇ ਦਿਓ ਜੀ, ਤੇ ਸਿਆਣਾ ਬੰਦਾ ਕਹਿੰਦਾ ਮੈਨੂੰ ਰੁੱਖ ਦੇ ਦਿਓ ਜੀ। ਸਿਆਣਾ ਬੰਦਾ, ਸੂਝਵਾਨ ਜਿਹੜਾ ਹੈ, ਉਹ ਇਹ ਤਰਲਾ ਪੈ ਗਿਆ, ਮੈਨੂੰ ਪੂਰਾ ਰੁੱਖ ਦੇ ਦਿਓ ਜੀ, ਸਭ ਕੁਝ ਵਿੱਚ ਹੀ ਹੈ। ਭਗਵਾਨ ਦੇ, ਪਰਮਾਤਮਾ ਦੇ ਨਾਮ ਦੇ ਵਿੱਚ ਹੀ ਸਭ ਕੁਝ ਹੈ। ਸਾਰੀਆਂ ਦਾਤਾਂ, ਸਾਰੀਆਂ ਕਰਾਮਾਤਾਂ ਉਹਦੇ ਨਾਮ ਦੇ ਵਿੱਚ ਨੇ। ਕਾਮਧੇਨ ਹਰ ਹਰ ਗੁਣ ਗਾਮ, ਪ੍ਰਭੂ ਦੇ ਗੁਣ ਗਾਉਣੇ ਤੇਰੇ ਭਗਤਾਂ ਵਾਸਤੇ ਇਹ ਕਾਮਧੇਨੁ ਗਊ ਹੈ। ਫਿਰ ਪਾਤਸ਼ਾਹ ਕਹਿੰਦੇ ਨੇ, ਸਭ ਤੇ ਉੱਤਮ ਹਰ ਕੀ ਕਥਾ। ਸਾਰੀਆਂ ਗੱਲਾਂ ਨਾਲੋਂ ਚੰਗੀ ਗੱਲ ਕਿਹੜੀ ਹੈ? ਕਿਸੇ ਨੂੰ ਕੀ ਚੰਗਾ ਲੱਗਦਾ, ਕਿਸੇ ਨੂੰ ਕੀ ਚੰਗਾ ਲੱਗਦਾ, ਕਿਸੇ ਨੂੰ ਖਾਣਾ ਚੰਗਾ ਲੱਗਦਾ, ਕਿਸੇ ਨੂੰ ਪਹਿਨਣਾ ਚੰਗਾ ਲੱਗਦਾ, ਕਿਸੇ ਨੂੰ ਕਿਤੇ ਜਾਣਾ ਚੰਗਾ ਲੱਗਦਾ, ਕਿਸੇ ਨੂੰ ਕੋਈ ਚੀਜ਼ ਪਸੰਦ ਹੈ, ਕਿਸੇ ਨੂੰ ਕੋਈ ਚੀਜ਼ ਪਸੰਦ ਹੈ। ਕੋਈ ਕਹਿੰਦਾ ਮੈਨੂੰ ਆਹ ਚੰਗਾ ਲੱਗਦਾ। ਮਹਾਰਾਜ ਜੀ ਕਹਿੰਦੇ ਨੇ, ਸਾਰੀਆਂ ਗੱਲਾਂ ਨਾਲੋਂ, ਸਾਰੇ ਪਦਾਰਥਾਂ ਨਾਲੋਂ, ਸਾਰੇ ਸੁੱਖਾਂ ਨਾਲੋਂ, ਸਾਰੀ ਦੁਨੀਆ ਨਾਲੋਂ ਜੇ ਕੋਈ ਚੰਗੀ ਗੱਲ ਹੈ, ਉਹ ਵਾਹਿਗੁਰੂ ਦੀ ਕਥਾ ਹੈ। ਸਭ ਤੋਂ ਉੱਤਮ ਹਰ ਕੀ ਕਥਾ। ਹਰੀ ਦੀਆਂ, ਵਾਹਿਗੁਰੂ ਦੀਆਂ ਵਡਿਆਈਆਂ, ਸਿਫਤਾਂ ਜਿਹੜੀਆਂ ਨੇ, ਇਹ ਸਭ ਤੋਂ ਵੱਡੀਆਂ ਨੇ, ਇਹਦੇ ਬਰਾਬਰ ਕੁਛ ਨਹੀਂ ਹੈ। ਸਭ ਤੋਂ ਉੱਤਮ ਹਰ ਕੀ ਕਥਾ। ਤੇ ਜਦੋਂ ਆਪਾਂ ਕਥਾ, ਕੀਰਤਨ, ਗੁਰਬਾਣੀ ਪਾਠ ਸਰਵਣ ਕਰਦੇ ਹਾਂ, ਨਾਮ ਸਿਮਰਨ ਕਰਦੇ ਹਾਂ, ਤੇ ਫਿਰ ਮਹਾਰਾਜ ਜੀ ਕੀ ਹੁੰਦਾ? ਨਾਮ ਸੁਣਤ ਦਰਦ ਦੁੱਖ ਲੱਥਾ। ਜਿੰਨੀ ਦੇਰ ਨਾਮ ਬਾਣੀ ਵਿੱਚ ਹਾਜ਼ਰੀ ਆਪਣੀ ਲੱਗੇਗੀ, ਨਾ ਦੁੱਖ ਮਹਿਸੂਸ ਹੋਣਾ ਹੈ ਤੇ ਨਾ ਕਲੇਸ਼ ਮਹਿਸੂਸ ਹੋਣਾ ਹੈ ਕੋਈ। ਦਰਦ ਤੇ ਦੁੱਖ ਜਿਹੜਾ ਹੈ, ਇਹ ਦੂਰ ਹੋ ਜਾਂਦਾ ਹੈ। ਇਹ ਨਾਤਾ ਟੁੱਟ ਜਾਂਦਾ ਉਨੀ ਦੇਰ, ਜਿੰਨੀ ਦੇਰ ਬੰਦਾ ਨਾਮ ਬਾਣੀ ਨਾਲ ਸਾਂਝ ਪਾ ਕੇ ਰੱਖਦਾ ਹੈ। ਜਿਨ੍ਹਾਂ ਨੇ ਗੁਰਮੁਖੋ ਨਾਮ ਬਾਣੀ ਨਾਲ ਸਾਂਝ ਪਾਈ ਨਾ, ਜਿਨ੍ਹਾਂ ਨੇ ਨਾਮ ਬਾਣੀ ਨਾਲ ਸਾਂਝ ਪਾਈ, ਉਹ ਦੁੱਖਾਂ ਕਰਕੇ ਸਰੀਰ ਤੋਂ ਦੂਰ ਹੋ ਗਏ। ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਤੱਤੀ ਲੋਅ ਤੇ ਬਹਿੰਦੇ ਨੇ। ਕਈ ਕਹਿੰਦੇ ਕਰਾਮਾਤ ਨਹੀਂ ਮਹਾਰਾਜ ਦੇ ਵਿੱਚ, ਵੀ ਕਰਾਮਾਤਾਂ ਮਹਾਰਾਜ ਨੇ ਵਿਖਾਈਆਂ ਨਹੀਂ। ਤੱਤੀ ਲੋਅ ਤੇ ਬਹਿਣੇ ਕਰਾਮਾਤ ਹੁੰਦੀ ਹੈ। ਇਹ ਤੋਂ ਵੱਡੀ ਕਰਾਮਾਤ ਕਿੱਥੋਂ ਮਿਲ ਜਾਏਗੀ? ਬੀਬੀਆਂ ਪ੍ਰਸ਼ਾਦਾ ਬਣਾਉਂਦੀਆਂ ਨੇ, ਗਰਮ ਤਵੇ ਨੂੰ ਹੱਥ ਲੱਗ ਜਾਵੇ ਤੇ ਚੀਸ ਪੈਂਦੀ ਹੈ, ਕੋਈ ਗਰਮ ਚੰਗਿਆੜੀ ਲੱਗ ਜਾਵੇ ਤੇ ਚੀਸ ਪੈਂਦੀ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀ ਉਸ ਤੱਤੀ ਲੋਅ ਦੇ ਉੱਪਰ ਚੌਂਕੜਾ ਮਾਰ ਕੇ ਬਹਿ ਜਾਂਦੇ ਨੇ। ਇਹ ਤੋਂ ਵੱਡੀ ਕਰਾਮਾਤ ਦੁਨੀਆ 'ਚ ਨਹੀਂ ਮਿਲਣੀ। ਭਾਈ ਮਨੀ ਸਿੰਘ ਜੀ ਆਪਣਾ ਬੰਦ ਬੰਦ ਕਿਵੇਂ ਕਟਵਾਉਂਦੇ ਨੇ? ਜਦੋਂ ਜਲਾਦ ਲੱਗਾ ਟਕਵਾ ਮਾਰਨ ਵਾਸਤੇ, ਟੋਕਾ ਚਲਾਉਣ ਲੱਗਾ ਨਾ, ਜਦੋਂ ਟਕਵਾ ਚਲਾਉਣ ਲੱਗਿਆ ਤੇ ਭਾਈ ਮਨੀ ਸਿੰਘ ਦੇ ਗੁੱਟ ਤੇ ਰੱਖ ਲਿਆ ਉਹਨੇ, ਭਾਈ ਮਨੀ ਸਿੰਘ ਜੀ ਦੇ। ਤੇ ਭਾਈ ਮਨੀ ਸਿੰਘ ਜੀ ਨੇ ਹੱਥ ਪਿੱਛੇ ਕਰ ਲਿਆ। ਜਲਾਦ ਕਹਿੰਦਾ, ਮੈਂ ਸੁਣਿਆ ਸੀ ਜਿਹੜੇ ਸਿੱਖ ਨੇ ਇਹ ਮਰ ਜੀਵੜੇ ਹੁੰਦੇ ਐ, ਇਹ ਡਰਦੇ ਨਹੀਂ, ਇਹ ਘਬਰਾਉਂਦੇ ਨਹੀਂ, ਪਰ ਸਿੰਘਾ ਤੂੰ ਕਿਵੇਂ ਡਰ ਗਿਆ? ਤੈਨੂੰ ਡਰ ਲੱਗਦਾ ਹੁਣ ਮੌਤ ਤੋਂ? ਭਾਈ ਮਨੀ ਸਿੰਘ ਨੂੰ ਕਹਿੰਦਾ ਹੈ। ਤੇ ਭਾਈ ਮਨੀ ਸਿੰਘ ਜੀ ਕਹਿੰਦੇ ਨੇ ਵੀ ਤੈਨੂੰ ਹੁਕਮ ਇਹ ਹੋਇਆ ਵੀ ਤੂੰ ਬੰਦ ਬੰਦ ਕੱਟਣੇ ਨੇ, ਤੂੰ ਮੇਰੇ ਗੁੱਟ ਤੇ ਰੱਖ ਲਿਆ। ਨਹੀਂ, ਤੂੰ ਮੇਰੇ ਬੰਦ ਬੰਦ ਕੱਟ, ਤੂੰ ਆਪਣਾ ਹੁਕਮ ਪੂਰਾ ਕਰ। ਮੈਂ ਸਰੀਰ ਕਰਕੇ ਜਾਣਾ ਜ਼ਰੂਰ ਹੈ, ਪਰ ਜਿਹੜਾ ਹੁਕਮ ਤੈਨੂੰ ਹੋਇਆ ਤੂੰ ਆਪਣੇ ਹੁਕਮ ਦੀ ਪਾਲਣਾ ਕਰ। ਮੇਰੇ ਵਾਹਿਗੁਰੂ ਨੂੰ ਇਹੋ ਮਨਜ਼ੂਰ ਹੈ ਤੇ ਮੈਨੂੰ ਵੀ ਇਹ ਮਨਜ਼ੂਰ ਹੈ। ਸਾਡੇ ਦੁਖੀ ਹੋਣ ਦਾ ਕਾਰਨ ਗੁਰਮੁਖ ਇਹੋ ਹੀ ਹੈ। ਆਪਾਂ ਕੁਛ ਹੋਰ ਚਾਹੁੰਦੇ ਹਾਂ ਤੇ ਗੁਰੂ ਕੁਛ ਹੋਰ ਚਾਹੁੰਦਾ ਹੈ, ਵਾਹਿਗੁਰੂ ਹੋਰ ਚਾਹੁੰਦਾ ਹੈ। ਭਾਈ ਮਨੀ ਸਿੰਘ ਜੀ ਕਹਿੰਦੇ ਨੇ, ਜੇ ਤੈਨੂੰ ਹੁਕਮ ਹੋਇਆ ਤੇ ਪਰਮਾਤਮਾ ਦੀ ਰਜ਼ਾ ਵਿੱਚ ਹੋਇਆ, ਇਹ ਪਰਮਾਤਮਾ ਦੀ ਰਜ਼ਾ ਹੈ ਵੀ ਮੇਰੇ ਬੰਦ ਬੰਦ ਕੱਟਣੇ ਨੇ, ਤੇ ਬੰਦ ਉਂਗਲ ਦੇ ਪੋਟੇ ਤੋਂ ਸ਼ੁਰੂ ਹੁੰਦਾ ਹੈ, ਤੂੰ ਪੋਟਾ ਪੋਟਾ ਕਰਕੇ ਸਰੀਰ ਦਾ ਕੱਟ ਦੇ। ਇਹ ਵਾਹਿਗੁਰੂ ਦੀ ਰਜ਼ਾ ਹੈ, ਇਹ ਹੁੰਦੀ ਕਰਾਮਾਤ।
ਸਰੀਰ ਚੋਂ ਦੁੱਖ ਕਰ, ਸਰੀਰ ਨਾਲੋਂ ਸੰਬੰਧ ਹੀ ਟੁੱਟ ਜਾਂਦਾ ਹੈ। ਜਿੰਨੀ ਦੇਰ ਬਾਣੀ ਪੜ੍ਹੋਗੇ ਮਨ ਕਰਕੇ, ਜਿੰਨੀ ਦੇਰ ਨਾਮ ਨਾਲ ਸਾਂਝ ਪਾਓਗੇ ਮਨ ਕਰਕੇ, ਕਥਾ ਕੀਰਤਨ ਹੁੰਦਾ ਹੋਵੇ ਤੇ ਮਨ ਲੱਗਿਆ ਹੋਵੇ ਨਾ, ਕੋਈ ਦੁੱਖ ਕੋਈ ਦਰਦ ਮਹਿਸੂਸ ਨਹੀਂ ਹੁੰਦਾ, ਕੋਈ ਚਿੰਤਾ ਨਹੀਂ ਆਉਂਦੀ, ਸਾਰੇ ਫਿਕਰ ਖਤਮ ਹੋ ਜਾਂਦੇ ਨੇ। ਕਿੰਨੀ ਦੇਰ? ਜਿੰਨੀ ਦੇਰ ਮਨ ਜੁੜਿਆ ਰਹਿੰਦਾ ਹੈ। ਮਨ ਜੁੜ ਗਿਆ ਬਾਣੀ ਨਾਲ ਤੇ ਇਸ ਬਾਣੀ ਨੇ ਫਿਰ ਤੁਹਾਨੂੰ ਦੁੱਖਾਂ ਤੋਂ ਰਹਿਤ ਕਰ ਦੇਣਾ ਹੈ, ਨਾਤਾ ਦੁੱਖਾਂ ਨਾਲੋਂ ਤੋੜ ਦੇਣਾ ਹੈ। ਸਾਡੇ ਦੁਖੀ ਹੋਣ ਦਾ ਕਾਰਨ ਇਹੋ ਹੁੰਦਾ ਵੀ ਆਪਾਂ ਕੁਛ ਚਾਹੁੰਦੇ ਤੇ ਗੁਰੂ ਕੁਛ ਚਾਹੁੰਦਾ ਹੈ। ਕਿਸੇ ਨੇ ਕਿਹਾ, ਕਹਿਣ ਲੱਗੇ ਵੀ ਬੰਦਿਆ ਜੋ ਤੂੰ ਚਾਹੁੰਦਾ ਉਹ ਨਹੀਂ ਹੁੰਦਾ, ਜੋ ਤੂੰ ਚਾਹੁੰਦਾ ਉਹ ਹੁੰਦਾ ਨਹੀਂ, ਜੋ ਪਰਮਾਤਮਾ ਚਾਹੁੰਦਾ ਉਹ ਤੂੰ ਨਹੀਂ ਚਾਹੁੰਦਾ। ਚੇਤਾ ਰੱਖੀਂ, ਜੋ ਪਰਮਾਤਮਾ ਚਾਹੁੰਦਾ ਜੇ ਤੂੰ ਉਹ ਚਾਹਣ ਲੱਗ ਜਾਵੇਂ ਫਿਰ ਹੋਏਗਾ ਉਹ ਜੋ ਤੂੰ ਚਾਹੁੰਦਾ, ਜੋ ਤੈਨੂੰ ਚੰਗਾ ਲੱਗਦਾ ਫਿਰ ਉਹ ਹੋਏਗਾ। ਪਰ ਉਸ ਤੋਂ ਪਹਿਲਾਂ ਤੈਨੂੰ ਉਹ ਚੰਗਾ ਲੱਗਣਾ ਜ਼ਰੂਰੀ ਜ਼ਰੂਰੀ ਹੈ ਜੋ ਗੁਰੂ ਨੂੰ ਚੰਗਾ ਲੱਗ ਰਿਹਾ। ਉਹਦੇ ਭਾਣੇ ਵਿੱਚ ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਜੋ ਤੈਨੂੰ ਭਾਉਂਦਾ ਮਾਲਕਾ ਕਿਰਪਾ ਕਰਿਓ ਉਹ ਸਾਨੂੰ ਵੀ ਚੰਗਾ ਲੱਗੇ। ਸਭ ਤੇ ਉੱਤਮ ਹਰ ਕੀ ਕਥਾ, ਸਾਰੀਆਂ ਚੀਜ਼ਾਂ ਨਾਲੋਂ ਮਹਾਰਾਜ ਜੀ ਕਹਿੰਦੇ ਸਭ ਤੋਂ ਉੱਤਮ ਗੱਲ ਹੈ ਤੇ ਵਾਹਿਗੁਰੂ ਦੀਆਂ ਵਡਿਆਈਆਂ ਨੇ, ਉਹਦੀ ਸੋਭਾ ਹੈ, ਉਹਦੀਆਂ ਕਥਾ ਕਹਾਣੀਆਂ ਨੇ। ਆਏ ਮਿਲ ਗੁਰ ਸਿੱਖ ਆਏ ਮਿਲ ਤੂੰ ਮੇਰੇ ਗੁਰੂ ਕੇ ਪਿਆਰੇ। ਐ ਗੁਰੂ ਕੇ ਪਿਆਰੇ ਆ ਕੇ ਮੈਨੂੰ ਮਿਲਾਪ ਬਖਸ਼, ਕਿਰਪਾ ਕਰ ਸੰਗਤ ਦਾ ਸਮਾਂ ਬਖਸ਼। ਕਿਉਂ? ਕਿਉਂਕਿ ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ। ਗੁਰੂ ਦੇ ਸਿੱਖ ਨੇ ਗੁਰੂ ਦੀਆਂ ਗੱਲਾਂ ਕਰਨੀਆਂ ਨੇ, ਉਹਦੀ ਸੰਗਤ ਮਹਾਰਾਜ ਜੀ ਕਹਿੰਦੇ ਮੰਗੀਏ, ਉਹਦਾ ਸੰਗ ਮੰਗੀਏ। ਕਿਉਂਕਿ ਬੰਦਾ ਜਿਵੇਂ ਦੀ ਲਾਈਨ ਨਾਲ ਜੁੜਿਆ ਹੋਵੇ ਉਹ ਉੱਦਾਂ ਦੀਆਂ ਗੱਲਾਂ ਬਾਤਾਂ ਪਾਉਂਦਾ ਹੈ। ਕੋਈ ਪ੍ਰਾਪਰਟੀ ਡੀਲਰ ਹੈ, ਉਹਨੂੰ ਪਲਾਟਾਂ ਦਾ ਪਤਾ ਹੈ, ਕੋਠੀਆਂ ਦਾ ਪਤਾ ਹੈ, ਜ਼ਮੀਨਾਂ ਦਾ ਪਤਾ ਹੈ। ਕੋਈ ਮਿਸਤਰੀ ਹੈ, ਉਹਨੂੰ ਆਪਣੇ ਕੰਮ ਦਾ ਪਤਾ ਹੈ। ਕੋਈ ਸੁਨਿਆਰ ਹੈ, ਉਹਨੂੰ ਆਪਣੇ ਗਹਿਣਿਆਂ ਦਾ ਪਤਾ ਹੈ, ਕੁਆਲਿਟੀ ਦਾ ਪਤਾ ਹੈ। ਜਿਵੇਂ ਦੇ ਕੰਮ ਨਾਲ ਬੰਦਾ ਜੁੜਿਆ ਹੁੰਦਾ ਉਹ ਉੱਦਾਂ ਦਾ ਗਿਆਨ ਰੱਖਦਾ ਹੈ। ਤੇ ਮਹਾਰਾਜ ਜੀ ਕਹਿੰਦੇ ਤੂੰ ਇਹ ਅਰਦਾਸ ਕਰ ਵੀ ਮੇਰਾ ਮਿਲਾਪ ਸਿੱਖਾਂ ਨਾਲ ਹੋਵੇ, ਸਿੱਖ ਨਾਲ ਹੋਵੇ ਤੇ ਹੋਵੇ ਉਹਦੇ ਨਾਲ ਜਿਹੜਾ ਗੁਰੂ ਦੀਆਂ ਗੱਲਾਂ ਕਰੇ, ਜਿਹੜਾ ਆਪਣੀਆਂ ਗੱਲਾਂ ਨਾ ਕਰੇ। ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ, ਸਭ ਤੇ ਉੱਤਮ ਹਰ ਕੀ ਕਥਾ ਨਾਮ ਸੁਣਤ ਦਰਦ ਦੁਖ ਲਥਾ। ਨਾਮ ਕੀ ਮਹਿਮਾ ਸੰਤ ਰਿੱਧ ਵਸੈ। ਨਾਮ ਦੀ ਮਹਿਮਾ ਜਿਹੜੀ ਹੈ, ਨਾਮ ਦੀ ਵਡਿਆਈ ਜਿਹੜੀ ਹੈ ਨਾ, ਸੰਤਾਂ ਦੇ ਹਿਰਦੇ ਵਸਦੀ ਹੈ। ਤੇ ਚੇਤਾ ਇਹ ਵੀ ਰੱਖੀਏ, ਸੰਤ ਇੱਕ ਸੁਭਾਅ ਹੈ, ਸੰਤ ਇੱਕ ਅਵਸਥਾ ਹੈ, ਸੰਤ ਇੱਕ ਬਿਰਤੀ ਦਾ ਨਾਮ ਹੈ। ਇਹ ਤੁਹਾਡੇ ਘਰ 'ਚ ਵੀ ਕੋਈ ਹੋ ਸਕਦਾ ਹੈ, ਤੁਹਾਡੇ ਆਸ ਪੜੋਸ ਵਿੱਚ ਵੀ ਕੋਈ ਹੋ ਸਕਦਾ ਹੈ, ਤੁਹਾਡੇ ਨਗਰ ਵਿੱਚ ਵੀ ਹੋ ਸਕਦਾ ਹੈ, ਰਿਸ਼ਤੇਦਾਰੀ ਵਿੱਚ ਵੀ ਕੋਈ ਹੋ ਸਕਦਾ ਹੈ। ਇਹ ਅਵਸਥਾ ਦਾ ਨਾਮ ਹੈ। ਕਈ ਵਾਰ ਬਾਣੀ ਪੜ੍ਹਦਿਆਂ ਪੜ੍ਹਦਿਆਂ ਮਨ ਜੁੜ ਜਾਂਦਾ, ਉਹ ਅਵਸਥਾ ਬਣ ਜਾਂਦੀ ਹੈ ਸੰਤਾਂ ਵਾਲੀ, ਸਾਧੂਆਂ ਵਾਲੀ। ਸੇਵਾ ਕਰਦਿਆਂ ਕਰਦਿਆਂ ਮਨ ਇੰਨਾ ਵਿਰਾਗ ਵਿੱਚ ਆ ਗਿਆ, ਉਹ ਸਾਧੂਆਂ ਵਾਲੀ, ਵਿਰਾਗੀਆਂ ਵਾਲੀ ਅਵਸਥਾ ਬਣ ਜਾਂਦੀ ਹੈ। ਬੰਦਾ ਜਿਉਂਦਿਆਂ ਜੀ ਬੜੀ ਵਾਰੀ ਉਹ ਅਵਸਥਾ ਬਣਾਉਂਦਾ ਹੈ ਜਿਹੜਾ ਜੁੜਿਆ ਹੋਇਆ ਹੈ। ਤੇ ਜੇ ਉਹਨੂੰ ਭਰੋਸਾ ਬਣ ਜਾਵੇ, ਜੁੜਿਆ ਰਵੇ, ਜੁੜਿਆ ਰਵੇ, ਇਹ ਪੱਕੀ ਅਵਸਥਾ ਬਣ ਜਾਂਦੀ ਹੈ। ਫਿਰ ਸਦਾ ਵਾਸਤੇ ਇਹ ਅਵਸਥਾ ਬਣ ਜਾਂਦੀ ਹੈ। ਤੇ ਪਾਤਸ਼ਾਹ ਕਹਿੰਦੇ ਜਿਹੜੀ ਇਹ ਅਵਸਥਾ ਵਿੱਚ ਆ ਕੇ ਨਾ, ਉਹ ਵਾਹਿਗੁਰੂ ਦੀ ਵਡਿਆਈ ਜਿਹੜੀ ਹੈ ਸੰਤਾਂ ਦੇ ਹਿਰਦੇ ਵਸਦੀ ਹੈ। ਕਿਸੇ ਦੇ ਮਨ 'ਚ ਕਿਸੇ ਦਾ ਪਿਆਰ ਵਸਿਆ, ਕਿਸੇ ਦੇ ਮਨ 'ਚ ਕੋਈ ਵਸਿਆ, ਪਰ ਸੰਤਾਂ ਮਹਾਂਪੁਰਖਾਂ ਦੇ ਹਿਰਦੇ ਵਿੱਚ ਵਾਹਿਗੁਰੂ ਵਸਿਆ ਹੁੰਦਾ ਹੈ। ਨਾਮ ਕੀ ਮਹਿਮਾ ਸੰਤ ਰਿੱਧ ਵਸੈ, ਸੰਤ ਪ੍ਰਤਾਪ ਦੁਰਤ ਸਭ ਨਸੈ। ਫਿਰ ਪਾਤਸ਼ਾਹ ਫਰਮਾਉਂਦੇ ਨੇ, ਸੰਤਾਂ ਦੇ ਪ੍ਰਤਾਪ ਕਰਕੇ, ਮਹਾਂਪੁਰਖਾਂ ਦੇ ਪ੍ਰਤਾਪ ਕਰਕੇ ਪਾਪ ਤੇ ਦੁੱਖ ਦੂਰ ਹੋ ਜਾਂਦੇ ਨੇ। ਹੁਣ ਮਹਾਂਪੁਰਖਾਂ ਦੇ ਕੋਲ ਗਏ, ਰਤੇ ਹੋਏ ਮਹਾਂਪੁਰਖਾਂ ਦੀ ਸੰਗਤ ਕੀਤੀ, ਤੇ ਜਦੋਂ ਆਪਾਂ ਜਾ ਕੇ ਬਹਿੰਦੇ ਹਾਂ, ਕੋਈ ਵਿਚਾਰ ਸਾਂਝੇ ਕਰਨੇ ਆ, ਜਿਹੜੇ ਸਾਡੇ ਮਨ ਦੇ ਪਾਪ ਹੁੰਦੇ ਨੇ ਉਹ ਤੇ ਟਲ ਜਾਂਦੇ ਨੇ। ਉਹ ਭੈੜੇ ਵਿਚਾਰ ਜਿਹੜੇ ਆ ਉਹ ਬਦਲ ਜਾਂਦੇ ਨੇ ਜਾ ਕੇ ਉੱਥੇ। ਪਾਪ ਜਿਹੜੇ ਕਮਾਉਣੇ ਸੀ ਉਹ ਵੀ ਟਲ ਜਾਂਦੇ ਨੇ। ਚੰਗੀ ਸੇਧ ਮਿਲ ਜਾਂਦੀ ਹੈ, ਚੰਗੀ ਜੁਗਤ ਮਿਲ ਜਾਂਦੀ ਹੈ। ਸੰਤ ਪ੍ਰਤਾਪ ਦੁਰਤ ਸਭ ਨਸੈ। ਤਾਂ ਕਰਕੇ ਸੁਖਮਨੀ ਸਾਹਿਬ ਜੀ ਦੀ ਬਾਣੀ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਵਾਰ-ਵਾਰ ਗੱਲ ਕੀਤੀ ਵੀ ਸੰਗਤ ਕਰੀਏ, ਸੰਗਤ ਦਾ ਫਲ ਬਹੁਤ ਵੱਡਾ ਹੈ ਤੇ ਸੰਗਤ ਕਰੀਏ ਵੀ ਭਲੇ ਪੁਰਖਾਂ ਦੀ। ਸੰਤ ਪ੍ਰਤਾਪ ਦੁਰਤ ਸਭ ਨਸੈ, ਸੰਤ ਕਾ ਸੰਗ ਵਡਭਾਗੀ ਪਾਈਐ। ਤੇ ਭਾਗਾਂ ਤੋਂ ਬਿਨਾਂ ਸੰਤਾਂ ਦੀ ਸੰਗਤ ਨਹੀਂ ਹੁੰਦੀ, ਭਾਗਾਂ ਤੋਂ ਬਿਨਾਂ ਸਮਾਂ ਹੀ ਨਹੀਂ ਮਿਲਦਾ ਭਲੇ ਪੁਰਖਾਂ ਦੇ ਕੋਲ ਬਹਿਣ ਦਾ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡਭਾਗੀ ਪਾਈ। ਮਹਾਰਾਜ ਜੀ ਕਹਿੰਦੇ ਸੰਤ ਧਰਮ ਦੀ ਪੌੜੀ ਹੈ, ਸੰਤ ਧਰਮ ਦੀ ਪੌੜੀ ਨੇ, ਪਰ ਵਡਭਾਗੀ ਪਾਉਂਦੇ ਨੇ। ਭਾਗਾਂ ਤੋਂ ਬਿਨਾਂ ਇਹ ਪੌੜੀ ਨਸੀਬ ਨਹੀਂ ਹੁੰਦੀ। ਸੰਤ ਕਾ ਸੰਗ ਵਡਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ। ਹੁਣ ਪਾਤਸ਼ਾਹ ਕਹਿੰਦੇ ਨੇ ਸੰਤਾਂ ਦੀ ਸੇਵਾ ਕਰਨੀ, ਮਹਾਂਪੁਰਖਾਂ ਦੀ ਸੇਵਾ ਕਰਨੀ, ਭਲਿਆਂ ਦੀ ਸੇਵਾ ਕਰਨੀ, ਇਹੀ ਪਰਮਾਤਮਾ ਦਾ ਨਾਮ ਹੈ। ਜਿਵੇਂ ਕਬੀਰ ਸਾਹਿਬ ਜੀ ਕਹਿੰਦੇ ਨੇ, ਕਬੀਰ ਸਾਹਿਬ ਜੀ ਨੇ ਆਪਣੀ ਬਾਣੀ ਵਿੱਚ ਕਿਹਾ, ਕਹਿੰਦੇ ਤੀਰਥ ਵੱਡਾ ਕੇ ਹਰ ਕਾ ਦਾਸ। ਉਹਨਾਂ ਨੇ ਬਾਣੀ 'ਚ ਗੱਲ ਕੀਤੀ, ਕਹਿੰਦੇ ਪਰਮਾਤਮਾ ਮੇਰਾ ਇੱਕ ਪ੍ਰਸ਼ਨ ਹੈ, ਮੈਂ ਉਲਝਿਆ ਹੋਇਆ, ਮੈਨੂੰ ਇਹ ਦੱਸ ਵੀ ਤੀਰਥ ਵੱਡਾ ਹੈ ਜਾਂ ਹਰੀ ਦਾ ਦਾਸ ਵੱਡਾ ਹੈ?
ਤੂੰ ਵੱਡਾ ਹੈ ਕਿ ਤੇਰਾ ਨਾਮ ਜਪਣ ਵਾਲਾ ਵੱਡਾ ਹੈ? ਕੌਣ ਵੱਡਾ ਹੈ? ਤੇ ਕਬੀਰ ਸਾਹਿਬ ਜੀ ਨੇ ਫਿਰ ਬਾਣੀ ਵਿੱਚ ਉਹਦਾ ਪ੍ਰਸ਼ਨ ਦਾ ਉੱਤਰ ਦਿੱਤਾ। ਕਹਿੰਦੇ, ਕਬੀਰ, ਸੇਵਾ ਕੋ ਦੋਏ ਭਲੇ, ਸੇਵਾ ਨੂੰ ਦੋਨੇ ਭਲੇ ਨੇ, ਇੱਕ ਸੰਤ, ਇੱਕ ਰਾਮ। ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੈ ਨਾਮ। ਕਹਿੰਦੇ ਮੁਕਤੀ ਦਾ ਦਾਤਾ ਪਰਮਾਤਮਾ ਹੈ, ਪਰ ਪਰਮਾਤਮਾ ਦੇ ਨਾਮ ਨਾਲ ਸੰਤ ਜੋੜ ਰਿਹਾ ਹੈ। ਇਸ ਕਰਕੇ ਦੋਨਾਂ ਦੀ ਸੇਵਾ ਭਲੀ ਹੈ, ਦੋਨਾਂ ਦੀ ਸੇਵਾ। ਸੰਤ ਕਾ ਸੰਗ ਵਡ ਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ। ਸੰਤਾਂ ਦੀ ਸੰਗਤ ਕਰਕੇ ਨਾਮ ਸਿਮਰੇਗਾ, ਸੰਤਾਂ ਦੀ ਸੰਗਤ ਕਰਕੇ ਹੀ ਨਾਮ ਨਾਲ ਜੁੜੇਗਾ। ਪਰਮਾਤਮਾ ਦਾ ਨਾਮ ਸੰਤਾਂ ਦੀ ਸੇਵਾ 'ਚ ਮਿਲਦਾ ਹੈ। ਨਾਮ ਤੁਲ ਕਛ ਅਵਰ ਨਾ ਹੋਈ। ਪ੍ਰਭੂ ਦੇ ਨਾਮ ਦੇ ਬਰਾਬਰ ਕੋਈ ਪਦਾਰਥ ਨਹੀਂ, ਕੋਈ ਅਹੁਦਾ ਨਹੀਂ, ਕੋਈ ਦੁਨੀਆ ਦੀ ਐਸੀ ਚੀਜ਼ ਨਹੀਂ ਜਿਹੜੀ ਨਾਮ ਦੀ ਬਰਾਬਰੀ ਕਰ ਸਕੇ। ਨਾਮ ਤੁਲ ਕਛ ਅਵਰ ਨਾ ਹੋਏ, ਨਾਨਕ ਗੁਰਮੁਖ ਨਾਮ ਪਾਵੈ ਜਨ ਕੋਏ। ਗੁਰੂ ਦੇ ਸਨਮੁਖ ਰਹਿਣ ਵਾਲਾ ਹੀ, ਹੇ ਨਾਨਕ, ਉਹਦੇ ਨਾਮ ਨੂੰ ਪ੍ਰਾਪਤ ਕਰਦਾ ਹੈ। ਉਹਦੇ ਨਾਮ ਦੀ ਪ੍ਰਾਪਤੀ ਹੁੰਦੀ ਉਹਨਾਂ ਨੂੰ ਹੈ ਜਿਹੜੇ ਗੁਰੂ ਨੂੰ ਮੁਖੀ ਬਣਾਉਂਦੇ ਨੇ, ਜਿਹੜੇ ਗੁਰੂ ਦੇ ਮੁਖੋਂ ਨਿਕਲੇ ਬਚਨਾਂ ਨੂੰ ਕਮਾਉਂਦੇ ਨੇ। ਨਾਮ ਧਨ ਮਿਲਦਾ ਹੀ ਉਹਨਾਂ ਨੂੰ ਹੈ, ਉਹੀ ਨਾਮ ਨਾਲ ਸਾਂਝ ਪਾਉਂਦੇ ਨੇ। ਤਾਂ ਕਰਕੇ ਪਾਤਸ਼ਾਹ ਨੇ ਸਾਨੂੰ ਸਭਨਾਂ ਨੂੰ ਇਹ ਸਮਝਾਇਆ ਹੈ ਵੀ ਮੁਖੀ ਬਣਾਈਏ ਤੇ ਗੁਰੂ ਨੂੰ, ਸਿੱਖ ਬਣੀਏ ਤੇ ਗੁਰੂ ਦੇ ਬਚਨਾਂ ਤੇ ਪਹਿਰਾ ਦਈਏ ਤੇ ਗੁਰੂ ਦੇ ਮੁਖੋਂ ਨਿਕਲੇ ਹੋਏ ਬਚਨਾਂ ਤੇ। ਜੋ ਮਹਾਰਾਜ ਨੇ ਕਿਹਾ, ਇਹ ਆਖਰੀ ਸੱਚ ਹੈ, ਇਹ ਤੋਂ ਅਗਾਂਹ ਕੁਛ ਵੀ ਨਹੀਂ। ਜਿਵੇਂ ਮੁਸਲਮਾਨ ਵਾਸਤੇ ਮੱਕੇ ਤੋਂ ਪਰਾਂ ਉਜਾੜ, ਸਿੱਖਾ ਤੇਰੇ ਵਾਸਤੇ ਗੁਰੂ ਦੇ ਬਚਨਾਂ ਤੋਂ ਪਰਾਂ ਉਜਾੜ ਹੀ ਉਜਾੜ ਹੈ। ਗੁਰੂ ਦੇ ਬਚਨਾਂ ਤੋਂ ਵੱਡੀ ਕੋਈ ਗੱਲ ਨਹੀਂ। ਸੁਖਮਨੀ ਸਾਹਿਬ ਜੀ ਦੀ ਦੂਸਰੀ ਅਸ਼ਟਪਦੀ ਸੰਪੂਰਨ ਹੋਈ। ਤੀਸਰੀ ਅਸ਼ਟਪਦੀ ਦਾ ਪਹਿਲਾ ਸ਼ਲੋਕ। ਬਹੁ ਸ਼ਾਸਤਰ ਬਹੁ ਸਿਮਰਤੀ ਪੇਖੇ ਸਰਬ ਢੰਢੋਲ, ਪੂਜਸ ਨਾਹੀ ਹਰ ਹਰੇ ਨਾਨਕ ਨਾਮ ਅਮੋਲ। ਵਾਹਿਗੁਰੂ ਦੇ ਨਾਮ ਦੇ ਬਰਾਬਰ ਕੋਈ ਚੀਜ਼ ਨਹੀਂ। ਸ਼ਲੋਕ ਦੀ ਵਿਚਾਰ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ। ਗੁਰੂ ਸਾਹਿਬ ਜੀ ਕਿਰਪਾ ਕਰਨ, ਪੜ੍ਹੇ ਸੁਣੇ ਬੋਲ ਸਾਡੇ ਹਿਰਦੇ ਵਸਣ, ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਦਿਓ ਅਸੀਸ, ਬੁਲਾਓ ਫਤਿਹ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।